ਸਵਾਗਤ ਹੈ ਤੁਹਾਡਾ ਜੀ Sandhu Farm YouTube channel ਦੇ ਉੱਪਰ। ਅੱਜ ਜਿਹੜੀ ਮੈਂ ਤੁਹਾਨੂੰ ਨਾ ਵੀਡੀਓ ਦਿਖਾ ਰਿਹਾ, ਇਹ ਇੱਕ ਛੋਟੇ ਲੈਵਲ ਤੋਂ ਸ਼ੁਰੂ ਹੋਏ ਫਾਰਮਰ ਦੀ ਹੈ ਜੀ। ਤੇ ਫਾਰਮਰ ਵੀਰ ਤਾਂ ਸਾਨੂੰ ਘਰੇ ਨਹੀਂ ਮਿਲਿਆਗਾ, ਤੇ ਇਹ ਦੋ ਜਣਿਆਂ ਦੀ ਮਿਹਨਤ ਹੈ ਜੀ, ਇੱਕ ਤਾਂ ਫਾਰਮਰ ਦੀ, ਇੱਕ ਜਿਹੜਾ ਇੱਥੇ ਡਾਕਟਰ ਵੀਰ ਕੰਮ ਕਰਦਾ, ਉਹਦੀ ਬਹੁਤ ਵੱਡੀ ਮਿਹਨਤ ਹੈ। ਉਹਨੇ ਆਪਣੇ ਤਰੀਕੇ ਦੇ ਨਾਲ, ਬਾਈ ਨੇ ਵੀ ਵਿਸ਼ਵਾਸ ਕੀਤਾ ਬਾਈ ਤੇ, ਡਾਕਟਰ ਵੀਰ ਤੇ, ਤੇ ਉਹਨੇ ਆਪਣੇ ਤਰੀਕੇ ਦੇ ਨਾਲ ਸੀਮਨ ਲਾ ਕੇ ਇਹ ਫਾਰਮ ਨੂੰ ਕਾਮਯਾਬੀ ਦੇ ਵੱਲ ਲੈ ਕੇ ਚਲਾ ਗਿਆ। ਅੱਜ ਇਹਨਾਂ ਦੇ ਫਾਰਮ ਤੇ ਚੰਗੇ ਦੁੱਧ ਵਾਲੀਆਂ ਗਾਵਾਂ ਵੀ ਤਿਆਰ ਹੋ ਗਈਆਂ ਨੇ ਥੋੜੇ ਸਮੇਂ ਦੇ ਵਿੱਚ ਹੀ। ਤੇ ਅੱਗੇ ਆ ਜਿਹੜੀ ਸਾਰੀ ਪਨੀਰੀ ਤੁਸੀਂ ਦੇਖ ਰਹੇ ਹੋ, ਇਹ ਵਧੀਆ ਸੀਮਨ ਦੀ ਹੈ, ਇਹ ਸਾਰੀ ਤਿਆਰ ਹੋ ਗਈ ਹੈ। ਅੱਜ ਜਿੰਨੀਆਂ ਵਹਿੜਾਂ ਦੇਖ ਰਹੇ ਹੋ, ਇਹ ਚੰਗੇ ਸੀਮਨ ਦੀਆਂ ਨੇ ਸਾਰੀਆਂ। ਤੇ ਇਹ ਇਹਦੇ ਵਿੱਚ ਜਿਹੜੀ ਸੀਮਨ ਸਿਲੈਕਸ਼ਨ ਦੀ ਮਿਹਨਤ ਹੈ, ਉਹ ਡਾਕਟਰ ਵੀਰ ਦੀ ਹੈ। ਤੇ ਆਪਾਂ ਬਾਈ ਦਾ ਨਾਮ, ਪੂਰੀ ਡਿਟੇਲ ਗੱਲਬਾਤ ਥੋੜੀ ਡਾਕਟਰ ਵੀਰ ਨਾਲ ਕਰਾਉਣੇ ਆ, ਤੇ ਉਹ ਦੱਸਣਗੇ ਬਾਈ ਵੀ ਇਹਨਾਂ ਨੇ ਕਿਵੇਂ ਇਸ ਫਾਰਮਰ ਵੀਰ ਦੀ ਮਦਦ ਕੀਤੀ, ਫਾਰਮਰ ਨੇ ਵਿਸ਼ਵਾਸ ਕੀਤਾ ਇਹਨਾਂ ਤੇ ਵੀ ਸੀਮਨ ਸਿਲੈਕਸ਼ਨ ਤੁਸੀਂ ਕਰਨੀ ਹੈ ਤੇ ਚੰਗਾ ਸੀਮਨ ਲਾਉਣਾ। ਤੇ ਚੰਗਾ ਸੀਮਨ ਲਾ ਕੇ ਆ ਵੇਖੋ ਵਹਿੜਾਂ ਫਿਰਦੀਆਂ ਨਾ ਸਾਹਮਣੇ, ਚੰਗੇ ਅਡਰ ਵਾਲੀਆਂ ਵਹਿੜਾਂ ਪੈਦਾ ਹੋ ਗਈਆਂ। ਹੁਣ ਅੱਗੇ ਜਿਹੜੀਆਂ ਆਹ ਪਨੀਰੀ ਨਵੀਂ ਤਿਆਰ ਹੋ ਗਈ, ਤੇ ਇਹਨਾਂ ਨੇ ਹੁਣ ਅੱਗੇ ਸ਼ੈੱਡ ਵਧਾਉਣਾ। ਇਹ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਹੋਇਆ ਕੰਮ ਹੈ ਜੀ, ਤੇ ਇਹਨੂੰ ਵੱਡੇ ਲੈਵਲ ਤੇ ਲੈ ਕੇ ਜਾਣਾ। ਆਇਓ ਵੀਰੇ, ਅੱਗੇ ਆਜੋ, ਆਹ ਲਾ ਲਓ ਮਾਈਕ। ਵੀਰੇ ਸਵਾਗਤ ਆ ਪਹਿਲਾਂ ਤਾਂ ਤੁਹਾਡਾ ਚੈਨਲ ਦੇ ਉੱਪਰ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਆਪਣਾ ਨਾਮ ਕੀ ਹੈ?
ਮੇਰਾ ਨਾਮ ਜਗਰਾਜ ਸਿੰਘ ਜੀ, ਪਿੰਡ ਗੋਪਾਲਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ, ਠੀਕ ਹੈ।
ਹਾਂਜੀ।
ਇਹ ਜਿਹੜਾ ਫਾਰਮ ਤੁਸੀਂ ਸਟੈਂਡ ਕਰ ਰਹੇ ਹੋ, ਇਹ ਸਾਰੀ ਸੀਮਨ ਦੀ ਸਿਲੈਕਸ਼ਨ ਤੁਹਾਡੀ ਹੈ?
ਹਾਂਜੀ, ਸਾਰੀ ਆਪਣੀ ਆ ਜੀ।
ਕਿਹੜੇ ਕਿਹੜੇ ਸੀਮਨ ਦੀਆਂ ਵੱਛੀਆਂ ਹੁਣ ਤੱਕ ਤੁਸੀਂ ਇੱਥੇ ਤਿਆਰ ਕਰ ਚੁੱਕੇ ਹੋ?
ਇਹ ਸੀਮਨ ਏ ਬੀ ਐਸ ਦਾ ਵੀ ਹੈ ਜੀ, ਇੱਕ ਵਾਂਸ ਦਾ ਵੀ ਹੈ ਜੀ, ਤੇ ਕੁਝ ਸੈਕ ਦਾ ਵੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਜੇ ਜੋ ਤੁਹਾਨੂੰ ਐ ਲੱਗਦਾ ਵੀ ਜਿਹੜੀ ਗਾਂ 'ਚ ਜਿਹੜੀ ਕਮੀ ਆ, ਉਸ ਹਿਸਾਬ ਦਾ ਸੀਮਨ ਲਾਉਂਦੇ ਹੋ?
ਹਾਂਜੀ ਹਾਂਜੀ, ਉਹ ਸਾਰਾ ਕੁਝ ਵੇਖ ਕੇ ਹੀ ਕਰੀਦਾ ਜੀ ਸੀਮਨ ਦੀ ਸਿਲੈਕਸ਼ਨ।
ਠੀਕ ਹੈ।
ਹਾਂਜੀ।
ਤੇ ਫਾਰਮਰ ਨੂੰ ਵੀ ਵਿਸ਼ਵਾਸ ਆ ਪੂਰਾ ਤੁਹਾਡੇ ਤੇ, ਤੁਹਾਡੇ ਹਿਸਾਬ ਨਾਲ ਹੀ ਸੀਮਨ ਲਗਾ ਰਿਹਾ?
ਹਾਂਜੀ ਹਾਂਜੀ, ਆਪਣੇ ਤੇ ਪੂਰਾ ਵਿਸ਼ਵਾਸ ਹੈ ਜੀ ਇਹਨਾਂ ਨੂੰ।
ਠੀਕ ਹੈ। ਇਹ ਬਾਈ ਦੀ ਤੁਸੀਂ ਕਹਾਣੀ ਦੱਸਦੇ, ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਕੰਮ।
ਹਾਂਜੀ, ਨਿੱਕੇ ਲੈਵਲ ਤੋਂ ਉੱਠੇ ਹੋਏ ਫਾਰਮਰ ਨੇ, ਬਾਕੀ ਮਿਹਨਤੀ ਬੰਦੇ ਨੇ, ਮਿਹਨਤ ਕਰਦੇ ਨੇ, ਕਾਮਯਾਬ ਹੋਣਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਹੁਣ ਹੋਰ ਵੱਡਾ ਕਰ ਰਹੇ ਹੋ ਸ਼ੈੱਡ ਆ, ਵਹਿੜਾਂ ਸਾਰੀਆਂ ਤਿਆਰ ਕਰਨੀਆਂ?
ਹਾਂਜੀ, ਬਸ ਹੁਣ ਅੱਗੇ ਗੱਬਣਾ ਕਰਕੇ ਸਾਰਾ ਫਾਰਮ ਵਧਾ ਰਹੇ ਹਾਂ ਜੀ ਆਪਾਂ ਪ੍ਰੋਪਰ, ਜਾਣੀ ਕਿ ਕਿਊਬੀਕਲ ਵਗੈਰਾ ਸਾਰਾ ਕੁਝ ਵਧੀਆ ਸਹੂਲਤ ਦੇਵਾਂਗੇ ਇਹਨਾਂ ਨੂੰ ਬਣਾ ਕੇ, ਤੇ ਜਿਹੜਾ ਫਾਰਮਰ ਵੀ ਵਧੀਆ ਤੇ ਇਹ ਵਧੀਆ, ਜਾਣੀ ਕਿ ਕੰਫਰਟੇਬਲ ਰਹਿਣਗੀਆਂ ਅੱਗੇ ਤੇ।
ਠੀਕ ਹੈ। ਹਾਂ ਹਾਂ, ਵੀ ਸੀਮਨ ਸਿਲੈਕਸ਼ਨ ਤੁਹਾਡੀ ਚੱਲਦੀ ਹੈ।
ਹਾਂਜੀ। ਹਾਂਜੀ, ਆਪਣੀ ਚੱਲਦੀ ਹੈ ਜੀ।
ਠੀਕ ਹੈ, ਠੀਕ ਹੈ,
ਹੁਣ ਅੱਗੇ ਵੀ ਇਹਨਾਂ ਦਾ ਕਰ ਰਹੇ ਆ ਸਿਲੈਕਟ ਕਿਹੜਾ ਕਿਹੜਾ ਲਾਉਣਾ ਵਾ, ਬਸ ਜਨਵਰੀ ਚ ਆਪਾਂ ਏਆਈ ਕਰਾਂਗੇ ਸਾਰੇ ਪੈਨ ਨੂੰ। ਵਿੱਚ ਦੋ ਕਾ ਗੱਬਣਾ ਨੇ, ਬਾਕੀ ਅੱਗੇ ਏਆਈ ਹੋਊਗੀ ਜੀ।
ਠੀਕ ਹੈ,
ਤਿੰਨ ਸਾਢੇ ਤਿੰਨ ਕੁਇੰਟਲ ਤੋਂ ਅੱਪ ਹੋ ਗਈਆਂ ਹੁਣ, ਤੇ ਬਸ ਹੁਣ ਜਾਣੀ ਕਿ ਚਾਰ ਕੁ ਕੁਇੰਟਲ ਤੇ ਆਪਾਂ ਏਆਈ ਕਰਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਅਗਲਾ ਵੀ ਪਲਾਨ ਬਣ ਚੁੱਕਾ ਹੈ।
ਹਾਂਜੀ, ਪਲਾਨ ਕਰੀ ਜਾਂਦੇ ਆ ਜੀ ਬਸ।
ਠੀਕ ਹੈ, ਠੀਕ ਹੈ। ਤੇ ਦੇਖ ਲਓ ਬਈ, ਵਹਿੜਾਂ ਦਾ ਪਿਆਰ ਵੀ ਹੈ ਡਾਕਟਰ ਸਾਹਿਬ ਦੇ ਨਾਲ, ਨਹੀਂ ਤਾਂ ਡਾਕਟਰਾਂ ਨੂੰ ਵੇਖ ਕੇ ਨਾ ਗਾਵਾਂ ਮੱਝਾਂ ਕਿੱਲੇ ਪਟਾਉਣ ਤੱਕ ਜਾਂਦੀਆਂ ਨੇ, ਪਰ ਉਹਨਾਂ ਨੂੰ ਪਤਾ ਹੈ ਵੀ ਇਹ ਇਹ ਫਾਰਮ ਦੇ ਵਿੱਚ ਬਾਈ ਆਉਂਦਾ ਰਹਿੰਦਾ, ਮੈਨੇਜਮੈਂਟ ਬਾਈ ਦੇ ਹੱਥ ਹੈ।
ਹਾਂਜੀ। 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 ਹਾਂਜੀ।
ਵੀਰੇ ਤੁਹਾਡਾ ਇਸ ਗੱਲ ਲਈ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਆਮ ਫਾਰਮਰ ਦੇ ਘਰੇ ਇੰਨੀ ਵਧੀਆ ਬਰੀਡ ਤਿਆਰ ਕਰਕੇ ਦੇ ਦਿੱਤੀ ਹੈ ਨਾ।
ਨਹੀਂ ਨਹੀਂ, ਆਪਣਾ ਸੀਮਨ ਵਧੀਆ ਵਰਤਣ ਦਾ ਹੀ ਟੀਚਾ ਹੈ ਜੀ। ਆਪਾਂ ਸਾਰੀ ਜਗ੍ਹਾ ਵਧੀਆ ਸੀਮਨ ਲਾ ਕੇ ਦੇਈਦਾ ਆ। ਅੱਗੇ ਫਾਰਮਰ ਤੇ ਡਿਪੈਂਡ ਕਰਦਾ ਉਹ ਕਿਵੇਂ ਦੀ ਸਾਂਭ ਸੰਭਾਲ ਕਰਦਾ ਆ।
ਠੀਕ ਹੈ। ਹਾਂਜੀ ਹਾਂਜੀ।
ਤੇ ਸੀਮਨ ਵਧੀਆ ਹੀ ਯਾਨੀ ਕਿ ਆਪਾਂ ਵਰਤਦੇ ਆ।
ਹਾਂ, ਨਹੀਂ ਜਿੱਥੇ ਆਪਾਂ ਖੜੇ ਇਹਨਾਂ ਦੀ ਤਾਂ ਮੈਨੇਜਮੈਂਟ ਵੀ ਵਧੀਆ, ਸਾਂਭ ਸੰਭਾਲ ਵਧੀਆ ਕਰ ਰਹੇ ਨੇ।
ਹਾਂਜੀ, ਮੈਨੇਜਮੈਂਟ ਵਧੀਆ ਹੈ ਜੀ।
ਆ ਵਹਿੜਾਂ ਹੁਣ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਸਾਲ ਵਾਲੀਆਂ ਇੰਨੀਆਂ ਵਹਿੜਾਂ ਸਾਰੀਆਂ
ਹਾਂ ਹਾਂਜੀ ਹਾਂਜੀ, ਸਾਰੀਆਂ ਖੀਰੀਆਂ ਹੀ ਨੇ ਜੀ।
ਆ ਸਾਰੀਆਂ ਜਿੰਨੀਆਂ ਦੇਖ ਰਹੇ ਹੋ ਜੀ, ਇਹ ਹੁਣ ਜਨਵਰੀ ਚ ਇਹਨਾਂ ਦੀ ਆਈ ਹੋ ਜਾਣੀ ਹੈ।
ਹਾਂਜੀ ਹਾਂਜੀ।
ਕੁਛ ਗੱਭਣ ਵੀ ਹੈਗੀਆਂ ਨੇ ਇਹਨਾਂ ਵਿੱਚ।
ਹਾਂ, ਵਿੱਚੋਂ ਤਿੰਨ ਕੁ ਗੱਭਣ ਨੇ ਜੀ।
ਠੀਕ ਹੈ, ਕੁਛ ਇਹਨਾਂ ਚੋਂ ਗੱਭਣ ਹੋ ਚੁੱਕੀਆਂ ਨੇ। ਤੇ ਵੀਰੇ ਬਹੁਤ ਧੰਨਵਾਦ ਜੀ ਤੁਹਾਡਾ ਟਾਈਮ ਕੱਢਣ ਦੇ ਲਈ, ਮਿਹਰਬਾਨੀ।
ਓਕੇ ਜੀ, Thank you.